ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਤੁਹਾਡਾ ਅਸਲੀ ਕਿੱਲਾ ਸ਼੍ਰੋਮਣੀ ਅਕਾਲੀ ਦਲ ਹੈ, ਇਹਨੂੰ ਮਜ਼ਬੂਤ ਰੱਖੋ, ਦੁਨੀਆ ਵਿੱਚ ਤੁਹਾਨੂੰ ਕੋਈ ਸਮੱਸਿਆ ਨਹੀਂ ਆਊਗੀ। ਤੇ ਇਸ ਕਰਕੇ ਮੈਂ ਤਾਂ ਅੱਜ ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਲੀਡਰਸ਼ਿਪ ਜਿਹੜੀ ਆਈ ਹੈ ਉਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਵੀ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਤੁਹਾਡਾ ਅਸਲੀ ਕਿੱਲਾ ਸ਼੍ਰੋਮਣੀ ਅਕਾਲੀ ਦਲ ਹੈ, ਇਹਨੂੰ ਮਜ਼ਬੂਤ ਰੱਖੋ, ਦੁਨੀਆ ਵਿੱਚ ਤੁਹਾਨੂੰ ਕੋਈ ਸਮੱਸਿਆ ਨਹੀਂ ਆਊਗੀ। ਤੇ ਇਸ ਕਰਕੇ ਮੈਂ ਤਾਂ ਅੱਜ ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਲੀਡਰਸ਼ਿਪ ਜਿਹੜੀ ਆਈ ਹੈ ਉਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਵੀ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਤੁਹਾਡਾ ਅਸਲੀ ਕਿੱਲਾ ਸ਼੍ਰੋਮਣੀ ਅਕਾਲੀ ਦਲ ਹੈ, ਇਹਨੂੰ ਮਜ਼ਬੂਤ ਰੱਖੋ, ਦੁਨੀਆ ਵਿੱਚ ਤੁਹਾਨੂੰ ਕੋਈ ਸਮੱਸਿਆ ਨਹੀਂ ਆਊਗੀ। ਤੇ ਇਸ ਕਰਕੇ ਮੈਂ ਤਾਂ ਅੱਜ ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਲੀਡਰਸ਼ਿਪ ਜਿਹੜੀ ਆਈ ਹੈ ਉਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਵੀ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਤੁਹਾਡਾ ਅਸਲੀ ਕਿੱਲਾ ਸ਼੍ਰੋਮਣੀ ਅਕਾਲੀ ਦਲ ਹੈ, ਇਹਨੂੰ ਮਜ਼ਬੂਤ ਰੱਖੋ, ਦੁਨੀਆ ਵਿੱਚ ਤੁਹਾਨੂੰ ਕੋਈ ਸਮੱਸਿਆ ਨਹੀਂ ਆਊਗੀ। ਤੇ ਇਸ ਕਰਕੇ ਮੈਂ ਤਾਂ ਅੱਜ ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਲੀਡਰਸ਼ਿਪ ਜਿਹੜੀ ਆਈ ਹੈ ਉਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਵੀ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਤੁਹਾਡਾ ਅਸਲੀ ਕਿੱਲਾ ਸ਼੍ਰੋਮਣੀ ਅਕਾਲੀ ਦਲ ਹੈ, ਇਹਨੂੰ ਮਜ਼ਬੂਤ ਰੱਖੋ, ਦੁਨੀਆ ਵਿੱਚ ਤੁਹਾਨੂੰ ਕੋਈ ਸਮੱਸਿਆ ਨਹੀਂ ਆਊਗੀ। ਤੇ ਇਸ ਕਰਕੇ ਮੈਂ ਤਾਂ ਅੱਜ ਸਾਰਿਆਂ ਦਾ ਧੰਨਵਾਦ ਕਰਦਾ, ਸਾਰੀ ਲੀਡਰਸ਼ਿਪ ਜਿਹੜੀ ਆਈ ਹੈ ਉਹਨਾਂ ਨੂੰ ਪਾਰਟੀ ਵਿੱਚ ਜੀ ਆਇਆਂ ਵੀ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ। ਜੇ ਥੋਡੇ ਪੇਕੇ ਤਕੜੇ ਐ ਨਾ, ਸਹੁਰੇ ਘਰ ਵਾਲੇ ਪੂਰੀ ਸਤਿਕਾਰ ਕਰਦੇ ਐ।